ਵੀ ਸੱਜਣੋ, ਆਪਣੇ ਚੱਲ ਰਹੀ ਸੀ ਮਸ਼ੀਨ ਤੇ ਵੀਰਾਂ ਦਾ ਰੰਧਾਵਾ ਸਾਹਿਬ, ਜਿਹੜੀ ਤੁਸੀਂ ਭੁੱਕੀ ਦੀ ਮੰਗ ਕਰਦੇ ਜੇ, ਬੜੀ ਵਧੀਆ ਗੱਲ ਆ ਜੀ, ਜਨਤਾ ਬਚ ਜੂਗੀ। ਮਾਰੂ ਨਸ਼ਿਆਂ ਨੇ ਕੰਮ ਖਤਮ ਕਰ ਦਿੱਤਾ ਜੀ। ਤੇ ਜੇ ਗੱਲ ਕਰੀਏ ਬਿਜਾਈ ਖਸਖਸ ਦੀ ਖੇਤੀ ਦੀ, ਜਿਹੜੀ ਤੇਰਾਂ ਅਕਤੂਬਰ ਤੋਂ ਭਾਊ ਜੀ ਸ਼ੁਰੂ, ਪੰਦਰਾਂ ਤੋਂ, ਸੌਰੀ, ਪੰਦਰਾਂ ਅਕਤੂਬਰ ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਪੰਦਰਾਂ ਅਕਤੂਬਰ ਤੋਂ ਲੈ ਕੇ ਨਵੰਬਰ ਤੱਕ ਬਾਈ ਜੀ, ਚੜ੍ਹਦੇ ਨਵੰਬਰ ਦੇ ਏੜ ਗੇੜ ਬਾਈ ਜੀ ਲੋਕ ਬੀਜ ਦਿੰਦੇ ਆ। ਜੇ ਕਿਤੇ ਪੰਜਾਬ ਦੇ ਵਿੱਚ ਮਾਰੂ ਨਸ਼ਿਆਂ ਨੂੰ ਠੱਲ ਪਾਉਣੀ ਆ ਤਾਂ ਭੁੱਕੀ ਪੋਸਤ ਦੇ ਠੇਕੇ ਖੁੱਲਣੇ ਬਹੁਤ ਜ਼ਿਆਦਾ ਜ਼ਰੂਰੀ ਹੋ ਗਏ ਆ, ਨਾਲੇ ਸਰਕਾਰ ਨੂੰ ਮੁਨਾਫਾ। ਕਿਉਂ ਉਸਤਾਦ?
ਹਾਂਜੀ ਹਾਂਜੀ, ਪੂਰਾ ਪੂਰਾ ਮੁਨਾਫਾ ਚਾਹੀਦਾ ਵਾ ਸਰਕਾਰ ਨੂੰ ਸਾਰੇ ਮੰਨਿਓ।
ਠੇਕੇ
ਟੀਕੇ ਲਾ ਲਾ ਜਿਹੜੇ ਮਰਦੇ ਆ ਨਾ ਮਰਨ, ਕੁਝ ਬਣਾਉਣ ਭੁੱਕੀ ਖਾਣ, ਮਗਾ ਚਮਚਾ ਆਪਦਾ ਘਰੇ ਦੇ ਮਨ ਸਾਰੀ ਦਿਹਾੜੀ ਕੰਮ ਨਾ ਘਰ ਦੇ ਲੜਨਾ ਬਾਹਰ ਸਾਰੇ ਬੰਨੇ ਸੂਤਰ ਆ।
ਬਿਲਕੁਲ ਜੀ, ਕੰਮ ਕਰਨ ਸਾਰੇ ਬਣੇ।
ਟੀਕਾ ਲਾ ਕੇ ਮਰ ਜਾਂਦੇ, ਘੰਟਾ ਉਹਦਾ ਨਸ਼ਾ ਨਹੀਂ ਰਹਿੰਦਾ। ਇਹ ਫੇਰ ਦੇ ਦੋ ਯਾਰ ਭਾਂਡੇ ਵੇਚ ਵੇਚ ਲੋਕੀ ਵਾਲੇ ਕਿੱਥੋਂ ਕਮਾਈ, ਕਿਧਰ ਨੂੰ ਗਿਆ ਸਾਡਾ ਪੰਜਾਬ, ਕਿਧਰ ਨੂੰ ਗਿਆ ਚਲਾ।
ਬਿਲਕੁਲ ਜੀ ਬਿਲਕੁਲ, ਵਾਕਈ ਸੌਂਦਾ ਨਹੀਂ ਸੀਗਾ,
ਅਰੇ ਪੰਜਾਬ ਸੀ ਜਿਹੜਾ ਦਿਨ ਰਾਤ ਸੌਂਦਾ ਨਹੀਂਗਾ ਹੈ, ਤੇ ਹੁਣ ਨਸ਼ੇ ਟੀਕੇ ਲਾ ਕੇ ਤੇ ਪੰਜਾਬ ਨੂੰ ਖਤਮ ਹੁੰਦਾ ਜਾਂਦਾ।
ਖਤਮ ਹੁੰਦਾ ਤਾਂ ਚਿੱਟਾ ਹੀ ਲੱਭੀ ਜਾਂਦੇ ਆ।
ਚਿੱਟਾ ਚਿੱਟਾ ਜਿਹੜਾ ਮੱਝ ਤੋਂ ਚਿੱਟਾ ਔਤੇ ਵੇਖੀ ਦਾ ਡਿੱਗੇ ਹੁੰਦੇ ਚਾਰ ਸਰਿੰਜਾਂ ਸਰਿੰਜਾਂ ਵਿੱਚ ਲੱਗੀਆਂ ਰਹਿੰਦੀਆਂ ਵਾ।
ਵਾਹ ਬਈ ਵਾਹ, ਵਾਹ ਜੀ ਵਾਹ, ਬਿਲਕੁਲ ਜੀ, ਬਿਲ ਪੰਜਾਬ ਕੀ ਕਰੂਗਾ?
ਉਹ ਵੀ ਆਣੇ ਘਰ ਦੇ ਪੁੱਟਦੇ ਆ ਵੀ ਹੈਗਾ ਕਿ ਮਰ ਗਿਆ ਵਾ। ਤੇ ਦੱਸੋ ਹੁਣ ਕੀ ਕਰੇਗਾ ਪੰਜਾਬ, ਕੀ ਕਰੂਗਾ, ਕੀ ਕਰੂਗਾ?
ਬਿਲਕੁਲ ਜੀ,
ਪੰਜਾਬ ਸੋਨੇ ਦੀ ਚਿੜੀ ਸੀ, ਅੱਜ ਖਤਮ ਹੋ ਗਿਆ, ਖਤਮ ਹੋ ਗਿਆ ਪੰਜਾਬ।
ਖਤਮ ਹੋ ਗਿਆ ਜੀ ਤੇ ਠੇਕੇ ਖੁੱਲਣੇ ਚਾਹੀਦੇ ਆ।
ਹਾਂ ਮੈਂ ਕਿਤੇ
ਬਿਲਕੁਲ ਜੀ ਬਿਲਕੁਲ। ਨਾਲ ਦੀ ਨਾਲ ਮਸ਼ੀਨ ਚੱਲ ਰਹੀ ਹੈ ਜੀ। ਸੋਨੂ ਭਾ ਸਾਡਾ, ਸੋਨੂ ਪੈਂਚ ਮਸ਼ੀਨ ਦੀ ਡਰਾਈਵਿੰਗ ਕਰ ਰਿਹਾ ਜੀ, ਪੁਰਾਣਾ ਆਪਰੇਟਰ ਆ ਜੀ ਮਾਝੇ ਦਾ। ਸਾਰਾ ਸਟਾਰਟਿੰਗ ਬਾਈ ਜੀ ਪਹਿਲਾਂ ਇਹਨਾਂ ਬੰਦਿਆਂ ਨੇ ਕੀਤੀ ਸੀ ਡਰਾਈਵਰੀ, ਜਦੋਂ ਸਭਰਾਵਾਂ ਦੇ ਵਿੱਚ ਪੁਰਾਣੇ ਡਰਾਈਵਰ ਆ ਸੋਨੂ ਪੈਂਚ, ਰੇਸ਼ਮ ਸਿੰਘ ਦਾ ਕਾਕਾ ਜੀ, ਬਗੀਚਾ ਸਿੰਘ ਚੱਕੀ ਵਾਲੇ ਦੇ ਵੱਡੇ ਬ੍ਰਦਰ, ਬੜੀ ਪੁਰਾਣੀ ਡਰਾਈਵਰੀ ਕਰਦੇ ਆ ਤੇ ਲੱਗੇ ਹੋਏ ਆ ਜੀ। ਗੱਲ ਸੱਚੀ ਆ ਜੀ, ਪੰਜਾਬ ਕਿਹੜੇ ਰਸਤਿਆਂ ਨੂੰ ਤੁਰ ਪਿਆ ਵਾ। ਬੜੀ ਵਧੀਆ ਇਹ ਵੀਰ ਨੇ ਗੱਲ ਕੀਤੀ ਵੀ ਭੁੱਕੀ ਦੇ ਠੇਕੇ ਖੁੱਲ ਜਾਣ, ਪੰਜਾਬ ਦੀ ਜਵਾਨੀ ਬਚ ਜਾਵੇ।
ਜਵਾਨੀ ਪੂਰੀ ਬਾਜੂ ਤੇ ਮਾੜੀ ਮੋਟੀ ਗੱਲ ਥੋੜਾ ਵਾ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਹੁਣ ਹਰੇਕ ਬੰਦੇ ਨੂੰ ਘਰੋਂ ਲੈਣ ਚਾਹੀਦਾ। ਪਹਿਲਾਂ ਉਹਦਾ ਪੰਜ ਸੌ ਰੁਪਈਆ ਤੇ ਕੀ ਕਰਨਾ, ਪਹਿਲਾਂ ਤਾਂ ਉਹਨੂੰ ਚਿੱਟਾ ਲਿਆ ਕੇ ਦੇਣਾ ਪੈਂਦਾ, ਫਿਰ ਉਹਨੂੰ ਲਾਉਣਾ ਪੈਂਦਾ, ਫਿਰ ਉਹ ਉਹ ਪਤਾ ਨੀ ਘੰਟਾ ਟਰੈਕਟਰ ਚੱਲਣਾ ਕਿ ਚੱਲਣਾ ਨਹੀਂ, ਤੇ ਫਿਰ ਉੱਥੇ ਖਲੋਤਾ ਕੀ ਤਾਂ ਉਹਨੇ ਆਪ ਥੱਲੇ ਆ ਕੇ ਮਰ ਜਾਣਾ, ਕੀ ਬਣਨਾ। ਇਹੋ ਚਮਚਾ ਇੱਕ ਮਾਰਿਆ ਹੋਊਗਾ, ਚਲੋ ਤੜਕੇ ਉੱਠੂਗਾ ਟਾਈਮ ਨਾਲ ਵੀ ਜਾਣਾ ਕੰਮ ਤੇ, ਤੇ ਕੰਮ ਕਰੂਗਾ।
ਆ ਉਹ ਤੇ
ਅਗਲਾ ਵੀ ਘਰ ਵਾਲਾ ਵੀ ਜਾ ਜਿਹਨੇ ਕੰਮ ਕਰਾਉਣਾ ਉਹ ਵੀ ਖੜੂਗਾ ਆਣ ਕੇ ਵੀ ਚੱਲ ਸਿੰਘਾ ਆਪਾਂ ਚੱਲੀਏ, ਚੱਲੀਏ।
ਤੇ ਚੱਲ ਕੇ ਦਸ ਬੰਦੇ ਹੋਰ ਆਉਣਗੇ ਨਾਲ ਵੀ ਭਾਊ ਕੋ ਭਾਊ ਕੋ ਚੁੰਮਚਾ ਲਾਵਾਂਗੇ, ਕੰਮ ਕਰਾਂਗੇ।
ਦਸ ਬੰਦੇ ਨਾਲ ਹੋਰ ਆਉਣਗੇ ਯਾਰ, ਕਿਹੜੀ ਚੌਂਚਾ ਲਾਵਾਂਗੇ ਤੇ ਕੰਮ ਕਰਾਂਗੇ। ਤੇ ਇਹ ਜਿਹੜਾ ਟੀਕਾ ਲਾਇਆ, ਸੌ ਗਏ, ਛੁੱਟੀ ਵਿਹਲੇ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਮੁੜ ਕੇ ਕੀ ਕਰਨਾ? ਭਾਂਡੇ ਹੀ ਵੇਚਣੇ ਘਰਾਂ ਦੇ, ਕੀ ਕਰਨਾ?
ਤਲਾਕ ਹੋਈ ਜਾਂਦੇ ਤਾਂ ਹੀ ਹੋਈ ਜਾਂਦੇ ਆ, ਬੁੜੀਆਂ ਰਹਿਣ ਨਹੀਂ ਦੀਆਂ ਤੇ ਜਿਹੜੇ ਵਿਆਹੇ ਉਂਝ ਤੁਰਦੀਆਂ ਜਾਂਦੀਆਂ, ਫਾਇਦਾ ਹੀ ਕੋਈ ਨਹੀਂ।
ਸਾਰਾ ਕੁਛ ਹੋਈ ਜਾਂਦਾ ਵਾ, ਕੀ ਕਰਾਂ ਮੈਂ ਨਾ ਕੋਈ ਵੀ ਨੀ ਗਾ। ਉਂਝ ਤੁਰਦੇ ਆ, ਫਾਇਦਾ ਹੀ ਕੋਈ ਨੀ ਗਾ।
ਗੱਲ ਸੱਚੀ ਆ।
ਚਿੱਟਾ ਲੈ ਕੇ ਬਹਿ ਗਿਆ ਪੰਜਾਬ ਨੂੰ।
ਬਿਲਕੁਲ ਜੀ ਬਿਲਕੁਲ, ਵੀ ਖੇਤੀ ਹੋਣੀ ਚਾਹੀਦੀ ਆ।
ਖੇਤੀ ਜ਼ਰੂਰ, ਬਹੁਤ ਜ਼ਿਆਦਾ ਜ਼ਰੂਰ ਖੇਤੀ ਆ।
ਬਿਲਕੁਲ ਜੀ ਬਿਲਕੁਲ। ਦੇਖ ਸਕਦੇ ਆ ਜੀ, ਜਿਹੜੇ ਵੀਰ ਮਿਹਨਤ ਕਰਦੇ ਆ ਉਹਨਾਂ ਵੀਰਾਂ ਦੀ ਵੀ ਮੰਗ ਆ ਵੀ ਖੇਤੀ ਹੋਣੀ ਚਾਹੀਦੀ ਆ।
ਹਾਂਜੀ, ਵਧੀਆ।
ਤੇ ਵੇਖੋ ਚੱਲ ਰਿਹਾ ਟਰੈਕਟਰ ਨਾਲ ਦੀ ਨਾਲ, ਤੇ ਭੁੱਕੀ ਤੇ ਠੇਕਿਆਂ ਦੀ ਮੰਗ ਕਰਦੇ ਆ, ਨਾਲੇ ਕਿਸਾਨ ਤਾਂ ਆ ਜੇ ਤੇ ਨਾਲੇ ਸਰਕਾਰ ਤਾਂ ਆ ਜੇ, ਕਰਜ਼ੇ ਆਪਦੇ ਅਸੀਂ ਆਪੇ ਲੈ ਲਾਂਗੇ।
ਖੇਤੀ ਜ਼ਰੂਰੀ ਆ। ਸਾਰੇ ਸਰਕਾਰ ਦਾ ਹੈ, ਬਾਕੀ ਆਪੇ ਲੈ ਲਾਂਗੇ।
ਆ ਵੀ ਠੇਕੇ ਖੋਲੋ, ਖੇਤੀ ਦੀ ਖੁੱਲ ਦਿਓ।
ਖੇਤੀ ਖੋਲੋ।
ਵਾਹ ਬਈ ਵਾਹ, ਬੜੀ ਵਧੀਆ ਗੱਲ ਆ ਜੀ। ਇਹ ਲੋਕ ਆਂਦੇ ਵੀ ਕਰਜ਼ੇ ਅਸੀਂ ਆਪਣੇ ਆਪ ਲਾਹ ਸਕਦੇ ਆ, ਸਾਨੂੰ ਖੇਤੀ ਭੁੱਕੀ ਦੇ ਠੇਕੇ ਦੀ ਸ਼ੁਰੂਆਤ ਕਿਤੇ ਹੋ ਜਾਵੇ, ਲਹਿਰਾਂ ਬਹਿਰਾਂ ਹੋ ਜਾਣ ਕਿ ਨਹੀਂ।
ਹਾਂ, ਲਹਿਰਾਂ ਬਹਿਰਾਂ ਪੂਰੀਆਂ ਵੇ
ਸ਼ਰਾਬ ਪੀ ਕੇ ਤਾਂ ਬੰਦਾ ਕਲੇ ਕਰੂਗਾ ਤੇ ਭੁੱਕੀ ਵਾਲਾ
ਕਰੂਗਾ, ਇਹ ਖਾ ਕੇ ਤਾਂ ਕੰਮ ਨੂੰ ਨਿਕਲੂਗਾ, ਕਿਉਂਕਿ ਇਹਨੇ ਬਹਿਣ ਨਹੀਂ ਦੇਣਾ ਚੀਜ਼ ਨੇ ਘਰੇ, ਕੰਮ ਨੂੰ ਜਾਂ ਲੱਗੇ ਹੀ ਰਹਿਣਾ ਵਾ ਸਾਰੀ ਦਿਹਾੜੀ, ਵੱਖਰੀ ਵੱਖਰੀ ਸਾਰੀ ਦਿਹਾੜੀ ਨਾ ਸਾਰਾ ਕੁਛ ਹੈਂ।
ਜੀ ਬਿਲ ਤੇ ਜੀ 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 ਵੱਖਰੀ ਜੀ ਜੀ
ਨਾ ਕੇ ਜਵਾਕ ਨਾਲ ਲੜੇ, ਨਾ ਕਾਏ ਨਾਲ ਲੜੇ, ਹੈਂ।
ਬਿਲਕੁਲ ਜੀ ਬਿਲਕੁਲ। ਤੇ
ਲੜਾਈਆਂ ਵੀ ਖਤਮ ਸਾਰੇ ਆ, ਜਿਹੜੇ ਲੁੱਟਦੇ ਮਾਰਦੇ ਆ, ਦੰਗੇ ਕਰਦੇ ਆ ਵੀ ਸਹੀ
ਸਾਰੀ ਗੱਡੀ ਲਈ ਤੇ ਆ ਜੇ।
ਸਾਰੀ ਆ ਚਿੱਟਾ ਲਾਉਂਦੇ ਆ ਤੇ ਤੜਕੇ ਲੁੱਟ ਲੈਂਦੇ ਆ।
ਵਾਹ ਬਈ ਵਾਹ,
ਕਦੀ ਕਿਸੇ ਨੂੰ ਲੱਤ 'ਚ ਗੋਲੀ ਮਾਰੀ, ਕਦੀ ਕਿਸੇ ਦੀ 'ਚ ਮਾਰੀ, ਉਹ ਸਾਰਾ ਕੁਛ ਬੰਦ।
ਬਿਲਕੁਲ ਬੰਦ।
ਉਹ ਚੀਜ਼ ਘਰੋਂ ਮਿਲ ਜਾਣੀ ਆ, ਜਾਂ ਚੀਜ਼ ਦਸ ਰੁਪਏ ਦੀ ਖਾ ਲੈਣੀ ਤੇ ਜਾਂ ਚੀਜ਼ ਹਜ਼ਾਰ ਦੀ ਖਾ ਕੇ ਫੇਰ ਲੁੱਟਣਾ।
ਬਿਲਕੁਲ ਜੀ ਬਿਲਕੁਲ, ਵਾਹ ਬਈ ਬਿਲਕੁਲ ਜੀ ਬਿਲਕੁਲ। ਬੜੀ ਵਧੀਆ ਸਿੱਧਾ ਗੱਲ ਕੀਤੀ ਆ ਜੀ ਵੀ ਵਾਕਿਆ ਹੀ ਚੋਰੀਆਂ ਵਾਲੇ ਪਾਸੇ ਹੋ ਗਏ ਆ ਨੌਜਵਾਨ।
ਲੋ
ਭਾਂਡੇ ਘਰੇ ਤਾਂ ਰਹਿਣੇ ਘਰ ਦੇ ਤਾਂ ਪਹਿਲੋਂ ਵੇਚਦੇ ਆ ਤੇ ਹੁਣ ਲੋਕਾਂ ਦੇ ਚੁੱਕਣ ਡਏ ਆ।
ਨਾ ਵੇਚ ਵੇਚਦੇ ਵੇਚਦੇ ਖਤਮ ਕਹਾਣੀ। ਲੋਕਾਂ ਨੇ ਕੀ ਆ, ਗੋਲੀ ਮਾਰੀ, ਦਾਤਰ ਮਾਰ ਕੇ ਮਾਰਤਾ, ਤੇ ਕੀ ਫਾਇਦਾ ਵਾ?
ਆਹੋ, ਵਾਹ ਵਾਹ, ਬੜੂਆ ਖੋਲਿਆ।
ਕਿਸੇ ਗਰੀਬ ਦਾ ਕਿਤੇ ਕਿੰਨੇ ਜੀ ਖਾਣ ਵਾਲੇ, ਕੱਲਾ ਕਮਾਉਣ ਵਾਲਾ
ਆਪਣੇ ਕੱਲ ਪਰਸੋਂ ਤੁਹਾਡੇ ਠਾਰ ਲਾਏਗਾ ਆਪਣੇ ਬੰਦੇ ਆ ਤੇ ਤੁਰੇ ਜਾਂਦੇ ਮੋਟਰਸਾਈਕਲ ਦਾ ਕੂੜਾ ਕਿੱਥੇ ਚਲਾ ਕੇ ਲੈ ਗਏ ਨਾਲ।
ਬੰਦਿਆਂ ਹੋਏ ਗਏ ਆ। ਲੈ ਕੇ ਗੋਲੀ ਮਾਰੀ ਲੱਤ ਚ ਨਾਲੇ
ਆਹੋ, ਤੇ ਨਾਲ ਉਹਦੀ ਘਰ ਦੀ।
ਘਰ ਦੀ ਕੋਈ ਸਾਰਾ ਕੁਝ ਲੁੱਟ ਲਿਆ, ਸਾਰਾ ਕੁਝ ਲੁੱਟ ਕੇ ਤਾਂ ਖਤਮ ਕਰਤਾ।
ਆਹੋ ਆਹੋ, ਕੋ ਲੁੱਟ ਲਿਆ, ਖਤਮ ਕਰਤਾ ਕਰ ਕਰਕੇ।
ਕੀ ਫਾਇਦਾ ਹੋ ਜਾ ਨਾ ਉਹ ਗਾਂਹ ਤੋਂ ਜਾਣ ਜੋਗਾ ਨਾ ਉਹਦੀ ਗੋਲੀ ਮਾਰਤੀ ਲੱਤ 'ਚ।
ਬਿਲ ਬਿਲਕੁਲ ਜੀ ਬਿਲਕੁਲ ਬਿਲਕੁਲ।
ਕੀ ਫਾਇਦਾ?
ਬੜੀ ਵਧੀਆ ਮੰਗ ਆ ਜੀ, ਖੇਤੀ ਦੀ ਹੋਣੀ ਚਾਹੀਦੀ ਆ ਪੰਜਾਬ 'ਚ ਮਾਰੂ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ।
ਖੇਤੀ ਹੋਣੀ ਚਾਹੀਦੀ। ਬਸ ਮਾਰੂ ਨਸ਼ਿਆਂ ਨੂੰ ਠੱਲ ਪਊ ਤੇ ਪੰਜਾਬ ਬਚੂ, ਨਹੀਂ ਤੇ ਨਹੀਂ, ਪੰਜਾਬ ਖਤਮ ਹੋ ਗਿਆ।
ਵਧੀਆ, ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਬਸ।